ਸਰਕਾਰ ਨੂੰ ਭੁੱਲਰ ਜੀ ਇਹ ਚੀਜ਼ ਪਤਾ ਹੈ ਕਿ ਚੋਰੀ ਹੋਈ ਹੈ ਔਰ ਬੜੇ ਸਲੀਕੇ ਨਾਲ ਹੋਈ ਹੈ, ਤਾਂ ਉਸ ਤੇ ਕਾਰਵਾਈ ਕਿਉਂ ਨਹੀਂ ਕਰ ਰਹੀ ਸਰਕਾਰ ਜਾਂ ਡਿਪਾਰਟਮੈਂਟ ਕਾਰਵਾਈ ਕਿਉਂ ਨਹੀਂ ਕਰ ਸਕਦਾ?
ਵੇਖੋ, ਜੇ ਕੁਝ ਗਲਤ ਕੀਤਾ ਹੋਵੇਗਾ ਤੇ ਉਹਦੇ ਤੇ ਕਾਰਵਾਈ ਜ਼ਰੂਰ ਹੋਵੇਗੀ। ਵੇਖੋ, ਕੋਈ ਵੀ ਕੰਮ ਕਰਨ ਤੇ ਸਮਾਂ ਲੱਗਦਾ, ਘੋਖਣ ਤੇ ਸਮਾਂ ਲੱਗਦਾ। ਜੇ ਕੁਝ ਵਿੱਚੋਂ ਗਲਤ ਨਿਕਲਿਆ, ਭਾਵੇਂ ਕੋਈ ਵੀ ਦੋਸ਼ੀ ਹੋਵੇ, ਭਾਵੇਂ ਕੋਈ ਪੋਲੀਟੀਸ਼ੀਅਨ, ਕੋਈ ਅਫਸਰ, ਭਾਵੇਂ ਜਿੰਨਾ ਮਰਜ਼ੀ ਰਸੂਖਦਾਰ ਹੋਵੇ, ਜੇ ਕੋਈ ਗਲਤ ਕੀਤਾ ਹੋਵੇਗਾ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇਗੀ।
ਇਹਦੀ ਚੱਲ ਰਹੀ ਹੈ ਇਨਕੁਆਇਰੀ, ਚੱਲ ਰਹੀ ਹੈ ਜੀ? ਤੁਸੀਂ ਕਿਉਂਕਿ ਕਿਹਾ ਬੜੀ ਸਲੀਕੇ ਨਾਲ ਚੋਰੀ ਹੋਈ ਹੈ।
ਬਿਲਕੁਲ, ਇਨਕੁਆਇਰੀ ਜਿਹੜੀ ਆ।
ਜਦੋਂ ਤੁਸੀਂ ਕਹਿੰਦੇ ਹੋ ਕਿ ਸਲੀਕੇ ਨਾਲ ਚੋਰੀ ਹੋਈ ਹੈ, ਤਾਂ ਕੀ ਕਿਤੇ ਇੱਕ ਸੌਫਟ ਕਾਰਨਰ ਕਿਤੇ ਨਾ ਕਿਤੇ ਹੈਗਾ ਚੋਰਾਂ ਦੇ ਲਈ?
ਦੇਖੋ, ਜਿਹੜੀ ਕਮੇਟੀ ਬਣਾਈ ਗਈ ਬੱਸਾਂ ਦੀ ਬਾਡੀ ਦੀ ਖਰੀਦ ਕਰਨ ਦੇ ਵਿੱਚ, ਉਹਦੇ ਵਿੱਚ ਅਫਸਰਾਂ ਦੀ ਵੱਡੀ ਗਿਣਤੀ ਦੇ ਵਿੱਚ ਕਮੇਟੀ ਬਣਾਈ ਗਈ, ਉਹਨਾਂ ਦੇ ਸਾਈਨ ਹੋਏ ਆ ਵਿੱਚ, ਜਿਹੜੇ ਉਦੋਂ ਦੇ ਟਰਾਂਸਪੋਰਟ ਸੈਕਟਰੀ ਡਾਇਰੈਕਟਰ ਉਹਨਾਂ ਦੇ ਸਾਈਨ ਹੋਏ ਆ। ਕਈ ਮਤਲਬ ਵਿੱਚ ਇਸ ਮਾਮਲੇ ਦੇ ਵਿੱਚ ਅਫਸਰ ਜਿਹੜੇ ਆ ਇਨਵੋਲਵ ਆ। ਜਦੋਂ ਇਹ ਜਾਂਚ ਜਿਹੜੀ ਕੀਤੀ ਗਈ, ਉਹਦੇ 'ਚ ਇਹੋ ਪਾਇਆ ਗਿਆ ਵੀ ਵਾਕਈ ਘੱਟ ਤੋਂ ਘੱਟ 4 ਲੱਖ ਰੁਪਈਆ ਇੱਕ ਬੋਡੀ ਦੇ ਪਿੱਛੇ ਜਿਹੜਾ ਵਾ ਉਹ ਵੱਧ ਰੇਟ ਤੇ, ਪਰ ਕੰਮ ਜਿਹੜਾ ਨਾ ਕਾਨੂੰਨੀ ਤਰੀਕੇ ਨਾਲ, ਤੁਹਾਨੂੰ ਦੱਸਿਆ ਵੀ ਚੋਰੀ ਕੀਤੀ ਆ, ਸਾਫ਼ ਸੁਥਰੇ ਤਰੀਕੇ ਨਾਲ ਕੀਤੀ ਆ।
ਜ਼ਿੰਮੇਵਾਰੀ ਕਿਸ ਦੀ ਮੰਨਦੇ ਹੋ ਉਸ ਚੋਰੀ ਪਿੱਛੇ?
ਦੇਖੋ, ਜ਼ਿੰਮੇਵਾਰੀ ਤੇ ਉਸ ਸਰਕਾਰ ਦੀ ਤੇ ਉਦੋਂ ਦੇ ਟਰਾਂਸਪੋਰਟ ਮੰਤਰੀ ਦੀ ਬਣਦੀ ਆ।
ਕੌਣ ਸੀਗੇ ਉਹ ਤੇ ਤੁਹਾਨੂੰ ਪਤਾ?
ਉਹ ਤੁਹਾਨੂੰ ਪਤਾ ਹੀ ਆ, ਅਮਰਿੰਦਰ ਸਿੰਘ ਰਾਜਾ ਵੜਿੰਗ ਉਦੋਂ ਦੇ ਟਰਾਂਸਪੋਰਟ ਮੰਤਰੀ ਤੇ ਚਰਨਜੀਤ ਸਿੰਘ ਚੰਨੀ ਉਦੋਂ ਦੇ ਮੁੱਖ ਮੰਤਰੀ ਸਨ, ਕਾਂਗਰਸ ਗਵਰਨਮੈਂਟ ਹੀ। ਤੇ ਪੁਰਾਣੀਆਂ ਸਰਕਾਰਾਂ ਦੇ ਵਿੱਚ ਤੇ ਆਪਾਂ ਵੇਖਦੇ ਰਹੇ ਹਾਂ ਜੀ ਜੋ ਕੁਝ ਹੁੰਦਾ ਰਿਹਾ। 2 ਸਾਲ ਦੇ ਕਰੀਬ ਆਪਣੀ ਸਰਕਾਰ ਬਣੀ ਨੂੰ ਹੋ ਗਿਆ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ। ਪਿਛਲੀਆਂ ਸਰਕਾਰਾਂ ਦੇ ਵਿੱਚ ਸਰਕਾਰ ਬਣਨੀ ਤੇ ਮੰਤਰੀਆਂ ਨੇ ਘਟਾਲੇ ਕਰਨੇ ਸ਼ੁਰੂ ਕਰ ਦੇਣੇ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਟੈਂਡਰ ਹੋ ਕੇ ਕੰਮ ਮਿਲਦਾ, ਜਿਹੜਾ ਘੱਟ ਰੇਟ ਤੇ ਸਰਕਾਰ ਦਾ ਕੰਮ ਕਰਦਾ ਉਹਨੂੰ ਟੈਂਡਰ ਦਿੱਤਾ ਜਾਂਦਾ। 1 ਰੁਪਈਏ ਦਾ ਕੋਈ ਘਟਾਲਾ ਨਹੀਂ ਹੋਇਆ। ਨਹੀਂ ਤੇ ਤੁਹਾਂ ਵੇਖਿਆ ਪਿਛਲੀ ਸਰਕਾਰ ਦੇ ਵਿੱਚ ਬਣਦਿਆਂ ਹੀ ਸਾਧੂ ਸਿੰਘ ਧਰਮਸੋਤ ਉਹਨਾਂ ਨੇ ਘਟਾਲਾ ਕਰਤਾ, ਗਰੀਬ ਐਸੀ ਬੱਚਿਆਂ ਦੇ ਵਜ਼ੀਫੇ ਦਾ ਘਟਾਲਾ ਕੀਤਾ, ਉਹ ਜਿਹੜੇ ਟੀ ਗਾਰਡ ਲੱਗਣੇ ਸਨ ਉਹਨਾਂ ਦੇ ਵਿੱਚ ਘਟਾਲਾ ਕੀਤਾ। ਉਹਦੇ ਬਾਅਦ ਅਕਾਲੀ ਸਰਕਾਰ 'ਚ ਚੱਲ ਜਾਈਏ ਤੇ ਉਹਦੇ 'ਚ ਵੀ ਲਗਾਤਾਰ ਘਟਾਲੇ ਹੁੰਦੇ ਰਹੇ। ਤੇ ਇਹ ਆਪਦੇ ਸਾਥੀਆਂ ਨੂੰ ਮਾਫ ਕਰਕੇ ਫੇਰ ਅਗਲੀਆਂ ਇਲੈਕਸ਼ਨਾਂ ਲੜਾਉਂਦੇ ਆ, ਫੇਰ ਉਹਨਾਂ ਨੂੰ ਵੱਡੀਆਂ ਵੱਡੀਆਂ ਕੁਰਸੀਆਂ ਤੇ ਜੇ ਕਿਤੇ ਸਰਕਾਰ 'ਚ ਇਹਨਾਂ ਦਾ ਦਾਅ ਲੱਗ ਜੇ ਮਿਨਿਸਟਰੀਆਂ ਦਿੱਤੀਆਂ ਜਾਂਦੀਆਂ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਸਾਡੇ ਇੱਕ ਵੀ ਮਿਨਿਸਟਰ ਨੇ ਕਿਸੇ ਨੇ ਵੀ ਕੋਈ ਗਲਤ ਕੰਮ ਨਹੀਂ ਕੀਤਾ। ਜੇ ਕਿਸੇ ਨੇ ਗਲਤ ਕੰਮ ਕੀਤਾ ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਉਹਨੂੰ ਉਸੇ ਵੇਲੇ ਸਜ਼ਾ ਦਿੱਤੀ ਆ, ਕੈਬਨਿਟ ਚੋਂ ਬਾਹਰ ਕੀਤਾ, ਉਹਨੂੰ ਉਸੇ ਵੇਲੇ ਸਲਾਖਾਂ ਦੇ ਪਿੱਛੇ ਘੱਲਿਆ, ਭਾਵੇਂ ਕੋਈ ਆਪਣਾ ਹੋਵੇ ਤੇ ਭਾਵੇਂ ਕੋਈ ਬੇਗਾਨਾ ਹੋਵੇ।
ਤੁਸੀਂ ਕਹਿ ਰਹੇ ਹੋ ਗਲਤ ਕੰਮ ਨਹੀਂ ਕੀਤਾ ਕੋਈ, ਇਸ ਤਰੀਕੇ ਦੀ ਕਰਪਸ਼ਨ ਨਹੀਂ ਕੀਤੀ, ਪਰ ਜਿਹੜਾ ਤੁਹਾਡੇ ਕੋਲ ਟਰਾਂਸਪੋਰਟ ਡਿਪਾਰਟਮੈਂਟ ਹੈ, 4200 4500 ਦੇ ਕਰੀਬ ਬੱਸ ਹੈਗੀ ਹੈ, 5000 ਤੋਂ ਘੱਟ ਹੈ ਤਕਰੀਬਨ, ਤਾਂ ਬੱਸਾਂ ਲਈ ਇਸ ਡਿਪਾਰਟਮੈਂਟ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੁਹਾਨੂੰ ਕੀ ਲੱਗਦਾ ਅਜਿਹਾ ਕੀ ਕੀਤਾ ਹੈ ਜਿਹੜਾ ਲੋਕਾਂ ਲਈ ਬੜਾ ਫਾਇਦੇਮੰਦ ਹੈ, ਪਹਿਲਾਂ ਨਹੀਂ ਹੋਇਆ ਕਦੇ?
ਵੇਖੋ, ਸਭ ਤੋਂ ਵੱਡਾ ਤੇ ਫਾਇਦੇਮੰਦ ਇਹ ਕੰਮ ਆ, ਮਿੰਨੀ ਬੱਸਾਂ ਦੇ ਪਰਮਿਟ ਨੌਜਵਾਨਾਂ ਲਈ ਅਸੀਂ ਖੋਲ੍ਹੇ ਆ, ਜਿੰਨੇ ਮਰਜ਼ੀ ਨੌਜਵਾਨ ਅੱਗੇ ਆਉਣ, ਬੇਰੁਜ਼ਗਾਰ ਨੌਜਵਾਨ।
ਇਹ ਨਹੀਂ ਵੀ ਅਸੀਂ ਜੇ ਨਵੇਂ ਪਰਮਿਟ ਦੇਵਾਂਗੇ ਤੇ ਰਸੂਖਦਾਰਾਂ ਨੂੰ ਜਾਂ ਟਰਾਂਸਪੋਰਟਰਾਂ ਨੂੰ, ਜਿਹਦੇ ਕੋਲ ਕੋਈ ਬੱਸ ਨਹੀਂ ਉਹ ਆ ਕੇ ਅਪਲਾਈ ਕਰੇ, ਉਹਨਾਂ ਨੌਜਵਾਨਾਂ ਨੂੰ ਮਿੰਨੀ ਬੱਸਾਂ ਦੇ ਪਰਮਿਟ ਦੇਵਾਂਗੇ। ਤੇ ਆਉਣ ਵਾਲੇ ਸਮੇਂ 'ਚ ਜੇ ਲੌਂਗ ਰੂਟ ਦੇ ਪਰਮਿਟ ਵੀ ਦੇਵਾਂਗੇ, ਉਹਨਾਂ ਨੌਜਵਾਨਾਂ ਨੂੰ ਦੇਵਾਂਗੇ ਜਿਹੜੇ ਬੇਰੁਜ਼ਗਾਰ ਆ, ਜਿਹੜੇ ਕੰਮ ਦੀ ਤਲਾਸ਼ 'ਚ ਆ। ਇਹ ਨਹੀਂ ਵੀ ਜੇ ਕਿਸੇ ਕੋਲ 10, 15, 20 ਬੱਸਾਂ ਤੇ ਫੇਰ ਨਵੇਂ ਪਰਮਿਟ ਉਹਨੂੰ ਦਿੱਤੇ ਜਾਣ।
ਨਹੀਂ, ਪਰ ਉਹ ਤਾਂ ਪ੍ਰਾਈਵੇਟ ਨੂੰ ਤੁਸੀਂ ਫਿਰ ਪ੍ਰਾਈਵੇਟ ਨੂੰ ਵਧਾ ਰਹੇ ਹੋ ਨਾ ਇੱਕ ਤਰੀਕੇ ਤੇ।
ਸਰਕਾਰੀ ਤੌਰ ਤੇ ਵੀ
ਸਰਕਾਰੀ ਦੇ ਤੌਰ ਤੇ ਕਿਆ ਬੱਸਾਂ ਵਧਾਈਆਂ ਜਾ ਰਹੀਆਂ ਜਾਂ ਕੀ ਪਾਲਿਸੀ ਲੱਗ ਰਹੀ ਹੈ ਤੁਹਾਨੂੰ?
ਵੇਖੋ, ਜਿਹੜੀਆਂ ਅਸੀਂ ਬੱਸਾਂ ਪ੍ਰਾਈਵੇਟ ਵੀ ਪਰਮਿਟ ਦਿੰਦੇ ਆ ਨਾ, ਉਹਦੇ ਤੋਂ ਵੀ ਸਰਕਾਰ ਨੂੰ ਇਨਕਮ ਆਉਂਦੀ ਆ। ਲੋਕਾਂ ਨੂੰ ਜਿਹੜੀ ਆਪਣੀ ਮੰਜ਼ਿਲ ਤੇ ਪਹੁੰਚਣ ਲਈ ਸਾਧਨ ਮਿਲ ਜਾਂਦਾ, ਨਾਲ ਸਰਕਾਰ ਨੂੰ ਟੈਕਸ ਆਉਂਦਾ, ਪਰਮਿਟ ਦੀ ਫੀਸ ਆਉਂਦੀ ਆ। ਉਹਦੇ ਬਾਅਦ ਜਿੱਥੇ ਸਾਨੂੰ ਪਤਾ ਹੁੰਦਾ ਨਾ ਵੀ ਸਾਨੂੰ ਲੋੜ ਹੈ, ਰੇਸ਼ੋ ਹੁੰਦੀ ਆ, ਕੁਝ ਸਰਕਾਰੀ ਬੱਸਾਂ ਪੈਣ ਦੀ, ਕੁਝ ਪ੍ਰਾਈਵੇਟ ਪੈਣ ਦੀ, ਉਹ ਕਿਉਂਕਿ ਸਾਨੂੰ ਮਜਬੂਰੀ ਵਾਸਤੇ ਪ੍ਰਾਈਵੇਟ ਵੀ ਉਨੀਆਂ ਬੱਸਾਂ ਚਲਾਉਣੀਆਂ ਪੈਂਦੀਆਂ, 60-40 ਦੀ ਰੇਸ਼ੋ, ਕਿਤੇ 50-50 ਦੀ ਰੇਸ਼ੋ ਹੁੰਦੀ ਆ।
ਜੀ।
ਬਾਕੀ ਅਸੀਂ ਆਉਣ ਵਾਲੇ ਸਮੇਂ 'ਚ ਮਾਨ ਸਾਹਿਬ ਨੇ ਕਿਹਾ ਵੀ ਇਲੈਕਟ੍ਰੀਕਲ ਬੱਸਾਂ ਵੀ ਚਲਾਵਾਂਗੇ। ਮੁੱਖ ਮੰਤਰੀ ਪੰਜਾਬ ਜਿਹੜਾ ਪ੍ਰਦੂਸ਼ਣ ਹੁੰਦਾ ਆਪਣੇ ਪੰਜਾਬ ਦੇ ਵਿੱਚ, ਰੌਲਾ ਪੈਂਦਾ ਰੋਜ਼-ਰੋਜ਼ ਵੀ ਪਰਾਲੀ ਦਾ ਧੂੰਆਂ, ਬੱਸਾਂ ਗੱਡੀਆਂ ਦਾ ਪ੍ਰਦੂਸ਼ਣ, ਉਹਨੂੰ ਕੰਟਰੋਲ 'ਚ ਕਰਨ ਲਈ ਪ੍ਰਦੂਸ਼ਣ ਨੂੰ ਇਲੈਕਟ੍ਰੀਕਲ ਬੱਸਾਂ, ਜਿਵੇਂ ਬੱਸ ਸਟੈਂਡ ਸਾਡੇ ਕਈ ਇਹੋ ਜਿਹੇ ਆ ਜਿਹੜੇ ਸ਼ਹਿਰਾਂ ਦੇ ਵਿੱਚ ਸਨ ਭੀੜ ਭੜੱਕੇ ਵਾਲੇ ਇਲਾਕੇ 'ਚ, ਉਹ ਬੱਸ ਸਟੈਂਡ ਬਾਹਰ ਕੱਢੇ ਜਾ ਰਹੇ ਆ ਤੇ ਉਹ ਜਿਹੜੇ ਬਾਹਰ ਨਿਕਲਨੇ ਆ ਬੱਸ ਸਟੈਂਡ ਬਾਹਰਲੇ ਮੇਨ ਹਾਈਵੇਜ਼ ਤੇ, ਉਹਨਾਂ ਤੋਂ ਸ਼ਹਿਰ ਵਾਸਤੇ ਵੀ ਇਲੈਕਟ੍ਰੀਕਲ ਬੱਸਾਂ ਜਿਹੜੀਆਂ ਆਉਣ ਵਾਲੇ ਸਮੇਂ 'ਚ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਐਲਾਨ ਕੀਤਾ ਕਿ ਇਲੈਕਟ੍ਰੀਕਲ ਲੋਕਾਂ ਦੀ ਸਹੂਲਤ ਲਈ ਉਹ ਬੱਸਾਂ ਚਲਾਈਆਂ ਜਾਣਗੀਆਂ।
ਘਟਾਉਣ ਦੀ ਕੋਸ਼ਿਸ਼। ਜੀ।
ਹੋਰ ਵੀ ਸ਼ਹਿਰਾਂ 'ਚ ਜਿੱਥੇ ਜਿੱਥੇ ਜ਼ਰੂਰਤ ਲੋਕਲ ਬੱਸਾਂ ਉਹ ਇਲੈਕਟ੍ਰੀਕਲ ਚਲਾਵਾਂਗੇ, ਤਾਂ ਜੋ ਜਿਹੜਾ ਪ੍ਰਦੂਸ਼ਣ ਵਾਲਾ ਵਾਤਾਵਰਨ ਉਹ ਖਤਮ ਹੋਵੇ।
ਠੀਕ।
ਸਾਡੇ ਆਉਣ ਵਾਲੇ ਜਿਹੜੇ ਬੱਚੇ ਨੇ, ਸਾਡੀਆਂ ਪੀੜ੍ਹੀਆਂ ਨੇ, ਉਹ ਚੰਗੇ ਆਬੋ ਹਵਾ ਦੇ ਵਿੱਚ, ਵਾਤਾਵਰਨ ਦੇ ਵਿੱਚ ਆਪਦੀ ਜ਼ਿੰਦਗੀ ਜਿਉਣ ਤੇ ਤੰਦਰੁਸਤ ਰਹਿਣ।
ਮਿੰਨੀ ਬੱਸਾਂ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਭੁੱਲਰ ਸਾਹਿਬ, ਕੀ ਕੁਝ ਕ੍ਰਾਈਟੇਰੀਆ ਇਹਨਾਂ ਲਈ ਰਹਿਣ ਵਾਲਾ ਹੈ? ਕਿੰਨੇ ਕਿਲੋਮੀਟਰ ਦੀ ਰੇਂਜ ਇਹਨਾਂ ਨੂੰ ਦਿੱਤੀ ਜਾਵੇਗੀ, ਕਿੰਨੇ ਸੀਟਰ ਬੱਸਾਂ ਹੋਣਗੀਆਂ, ਕੁਝ ਇਸ ਤਰੀਕੇ ਦਾ ਆਊਟਲਾਈਨ ਕੋਈ ਤਿਆਰ ਹੋ ਚੁੱਕੀ ਹੈ ਆਲਰੇਡੀ?
ਔਰ ਕਿਆ ਆਨਲਾਈਨ ਵੀ ਨਾਲ ਤਾਲਮੇਲ ਕਰ ਰਹੇ ਹੋ? ਕਿਉਂਕਿ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਕਈ ਪ੍ਰੋਸੈਸ ਅਜਿਹੇ ਨੇ ਜਿਹੜੇ ਆਪ ਜਾ ਕੇ ਲੋਕਾਂ ਨੂੰ ਕਰਵਾਉਣੇ ਪੈਂਦੇ ਨੇ। ਕਿਆ ਆਨਲਾਈਨ ਵੀ ਕੋਈ ਪੋਰਟਲ ਜਾਂ ਇਸ ਤਰੀਕੇ ਦੀ ਸ਼ੁਰੂਆਤ ਕੀਤੀ ਹੈ ਸਰਕਾਰ ਨੇ, ਡਿਪਾਰਟਮੈਂਟ ਨੇ?
ਬਿਲਕੁਲ, ਵੇਖੋ, ਜਦੋਂ ਦੀ ਆਪਣੀ ਸਰਕਾਰ ਬਣੀ ਆ ਸਰਦਾਰ ਭਗਵੰਤ ਸਿੰਘ ਮਾਨ ਦੀ, ਮੈਂ ਤਾਂ ਕਹੂੰ ਸਾਰੇ ਪੰਜਾਬੀਆਂ ਦੀ ਆਪਣੀ ਤਾਂ ਕਹੀਦਾ, ਹਰੇਕ ਪੰਜਾਬੀ ਨੂੰ ਮਾਣ ਹੈ ਵੀ ਇਹ ਸਰਕਾਰ ਮੇਰੀ ਆ, ਲੋਕਾਂ ਦੀ ਸੁਣਵਾਈ ਹੁੰਦੀ ਆ। ਜਿਹੜੀ ਸਰਕਾਰ ਦੇ ਵਿੱਚ ਸੁਣਵਾਈ ਹੋਵੇ ਉਹ ਆਪਣੀ ਸਰਕਾਰ ਹੁੰਦੀ ਆ। ਇੱਥੇ ਵੇਖੋ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਹੁਣ ਆਪਾਂ ਜਿਹੜੇ ਸਮਾਜ ਵਿਰੋਧੀ ਅਨਸਰ ਨੇ, ਗੈਂਗਸਟਰ ਟਾਈਪ ਬੰਦੇ ਆ, ਵੇਖੋ ਪੁਲਿਸ ਨੂੰ ਪੂਰੀ ਆਜ਼ਾਦੀ ਦਿੱਤੀ ਆ।
ਜੀ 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 ਜੀ।
ਨਹੀਂ ਤੇ ਪਿਛਲੀਆਂ ਸਰਕਾਰਾਂ ਦੇ ਵਿੱਚ ਜੇ ਕਿਸੇ ਬੰਦੇ ਨੇ ਸਮਗਲਿੰਗ ਕਰਨੀ ਜਾਂ ਕੋਈ ਗੁੰਡਾਗਰਦੀ ਕਰਨੀ ਤੇ ਉਹਦੀ ਐਮਐਲਏ, ਜਿਹੜਾ ਹਲਕੇ ਦਾ ਸੰਬੰਧਿਤ ਐਮਐਲਏ, ਉਹਦੇ ਵੱਲੋਂ, ਮੰਤਰੀ ਵੱਲੋਂ, ਇੱਥੋਂ ਤੱਕ ਕਿ ਮੁੱਖ ਮੰਤਰੀ ਵੱਲੋਂ ਵੀ ਪੁਸ਼ਤ ਪਨਾਹੀ ਕੀਤੀ ਜਾਣੀ ਵੀ ਇਹ ਸਾਡਾ ਬੰਦਾ, ਐਸਐਸਪੀ ਤੱਕ ਫੋਨ ਜਾਣੇ, ਡੀਐਸਪੀ, ਐਸਐਚਓ ਨੂੰ ਫੋਨ ਕੀਤੇ ਜਾਣੇ ਵੀ ਇਹ ਸਾਡਾ ਬੰਦਾ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਇੱਕ ਵੀ ਸਾਡਾ ਐਮਐਲਏ, ਮੰਤਰੀ, ਇੱਥੋਂ ਤੱਕ ਕਿ ਮੁੱਖ ਮੰਤਰੀ ਸਾਹਿਬ ਨੇ ਕੀਤੀ ਹੈ ਹਦਾਇਤ ਵੀ ਕਿਸੇ ਵੀ ਗਲਤ ਅਨਸਰ ਦੇ ਪਿੱਛੇ, ਸਮਗਲਰ ਜਾਂ ਗੈਂਗਸਟਰ ਹੈ, ਉਹਦੇ ਪਿੱਛੇ ਥਾਣੇ 'ਚ ਐਸਐਸਪੀ ਨੂੰ ਕੋਈ ਫੋਨ ਨਹੀਂ ਕਰਨਾ, ਤੇ ਨਾ ਸਾਡੇ ਕਿਸੇ ਆਗੂ ਨੇ ਕੀਤਾ ਆ। ਤੇ ਆ ਹੁਣ ਤੁਸੀਂ ਵੇਖਿਆ ਪਿਛਲੇ ਦਿਨਾਂ 'ਚ ਜੇ ਕੋਈ ਗੈਂਗਸਟਰਾਂ ਨੇ ਵਾਰਦਾਤਾਂ ਕੀਤੀਆਂ, ਲੁੱਟਾਂ ਖੋਹ ਕੀਤੀਆਂ, ਪੁਲਿਸ ਨੂੰ ਫੁੱਲ ਆਜ਼ਾਦੀ ਆ। ਆਪ ਦੇ ਅਨੁਸਾਰ ਜੇ ਕਾਰਵਾਈ ਬਣਦੀ ਹੈ ਤੇ ਪੁਲਿਸ ਕਰ ਸਕਦੀ ਹੈ, ਨਹੀਂ ਤੇ ਪਿਛਲੀਆਂ ਸਰਕਾਰਾਂ 'ਚ ਪੁਲਿਸ ਦੇ ਹੱਥ ਬੰਨੇ ਰਹੇ ਆ। ਲਾ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਪਿਛਲੀਆਂ ਸਰਕਾਰਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੁਚੱਜੀ ਸੋਚ ਕਰਕੇ ਕੰਟਰੋਲ ਦੇ ਵਿੱਚ ਆ।
ਜੀ ਜੀ
ਜਿਹੜੇ ਗੈਂਗਸਟਰ ਨੇ ਜਾਂ ਸਮਗਲਰ ਨੇ ਜਾਂ ਗੁੰਡਾ ਤਰ੍ਹਾਂ ਦੇ ਲੋਕ ਨੇ, ਗੁੰਡਾ ਬਿਰਤੀ ਦੇ ਲੋਕ, ਉਹਨਾਂ ਦੇ ਮਨ ਦੇ ਵਿੱਚ ਇਸ ਵੇਲੇ ਇਹ ਸਹਿਮ ਆ ਵੀ ਜਾਂ ਤੇ ਸਾਨੂੰ ਸੁਧਰਨਾ ਪਊ, ਨਹੀਂ ਤੇ ਜੇ ਅਸੀਂ ਗਲਤ ਕਰਾਂਗੇ ਤੇ ਉਸੇ ਤਰ੍ਹਾਂ ਪੁਲਿਸ ਸਾਡੇ ਨਾਲ ਗਲਤ ਕਰੂਗੀ।
ਠੀਕ। ਭੁੱਲਰ ਸਾਹਿਬ, ਤੁਹਾਡੇ ਕੋਲ ਪੰਚਾਇਤ ਮਹਿਕਮਾ ਵੀ ਹੈ। ਮੇਰੇ ਕੋਲ ਕਿਉਂਕਿ ਵਕਤ ਵਾਈਂਡ ਅਪ ਕਰਨ ਦਾ, ਪਰ ਸਵਾਲ ਅਹਿਮ ਹੈ। ਹਾਈ ਕੋਰਟ ਨੇ ਬੜੀ ਤਲਖ ਟਿੱਪਣੀ ਬੀਤੇ ਦਿਨ ਕੀਤੀ ਪੰਚਾਇਤੀ ਚੋਣਾਂ ਨੂੰ ਲੈ ਕੇ। ਸਰਕਾਰ ਦਾ ਇਸ ਵੇਲੇ ਪਲਾਨ ਕੀ ਚੱਲ ਰਿਹਾ ਹੈ? ਇਸ ਸਥਿਤੀ ਵਿੱਚ ਪੰਚਾਇਤ ਚੋਣਾਂ ਕਰਾਉਣ ਲਈ ਤਿਆਰ ਹੋ ਕਿ ਕੋਈ ਡੈਡਲਾਈਨ ਰੱਖ ਰਹੇ ਹੋ?
ਜਿਹੜੀਆਂ ਪੰਚਾਇਤ ਚੋਣਾਂ ਨੇ, ਜਿੱਥੇ ਟਾਈਮ ਪੀਰੀਅਡ ਪੂਰਾ ਹੁੰਦਾ ਵਾ, ਪਿਛਲੀ ਸਰਕਾਰ ਵੇਲੇ ਜਦੋਂ ਚੋਣਾਂ ਹੋਈਆਂ ਉਹਦੇ ਬਾਅਦ ਜਿਹੜੀਆਂ ਪਹਿਲੀਆਂ ਮੀਟਿੰਗਾਂ ਹੋਈਆਂ ਸਰਪੰਚਾਂ ਦੀਆਂ, ਸਰਕਾਰ ਜਿਹੜੀ ਆ ਬਿਲਕੁਲ ਪੂਰੀ ਤਰ੍ਹਾਂ ਤਿਆਰ ਆ।
ਹੂੰ ਹੂੰ
ਜਦੋਂ ਸਾਨੂੰ ਚੋਣ ਕਮਿਸ਼ਨ ਵੱਲੋਂ ਹੁਕਮ ਹੁੰਦਾ ਆ ਕਿ ਪੰਚਾਇਤੀ ਚੋਣਾਂ ਕਰਾਈਆਂ ਜਾਣ, ਸਰਕਾਰ ਮਿੱਥੇ ਸਮੇਂ ਤੇ ਚੋਣਾਂ ਕਰਵਾਉਣ ਲਈ ਤਿਆਰ ਆ। ਤੇ ਅਸੀਂ ਵੀ ਚਾਹੁੰਦੇ ਆ ਕਿ ਪਿੰਡਾਂ ਦਾ ਕੰਮ ਜਿਹੜਾ ਵਿਕਾਸ ਕਾਰਜ ਆ ਉਹ ਛੇਤੀ ਛੇਤੀ ਚੱਲਣ ਪਿੰਡਾਂ ਦੇ ਵਿਕਾਸ ਕਾਰਜ, ਤੇ ਸਾਡਾ ਪੰਜਾਬ ਜਿਹੜਾ ਬੁਲੰਦੀਆਂ ਨੂੰ ਛੂਹਵੇ। ਪਹਿਲਾਂ ਹੀ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਹੁਣ ਤੱਕ ਲਗਭਗ 1250 ਦੇ ਕਰੀਬ ਖੇਡ ਗਰਾਊਂਡਾਂ ਜਿਹੜੀਆਂ ਅਸੀਂ ਪਿੰਡਾਂ ਦੇ ਵਿੱਚ ਵੱਡੀਆਂ ਖੇਡ ਗਰਾਊਂਡਾਂ, ਜਿਹਦੇ 'ਚ 2 ਏਕੜ, 3 ਏਕੜ, 4-5 ਏਕੜ ਤੱਕ ਖੇਡ ਗਰਾਊਂਡ ਤਿਆਰ ਕੀਤੇ ਗਏ ਆ।
ਜੀ ਹੂੰ
ਤੇ ਉਹਦੇ ਬਾਅਦ 2000-2100 ਦੇ ਕਰੀਬ ਜਿਹੜੇ ਆ ਜਿਨ੍ਹਾਂ ਦੇ ਕੰਮ ਚੱਲ ਰਹੇ ਆ, ਉਹ ਵੀ ਅਸੀਂ 2-4-5 ਮਹੀਨਿਆਂ ਦੇ ਵਿੱਚ ਕੰਪਲੀਟ ਕਰ ਲੈਣੇ ਆ। ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਖੁਦ ਆਦੇਸ਼ ਨੇ ਕਿ ਅਸੀਂ ਪਿੰਡਾਂ ਦੇ ਵਿੱਚ ਨੌਜਵਾਨ ਬੱਚੇ ਬੱਚੀਆਂ ਨੂੰ ਪਲੇਅਰ ਬਣਾਉਣਾ।
ਹੂੰ
6000 ਜਿਹੜੇ ਸਾਡੇ ਖੇਡ ਗਰਾਊਂਡਾਂ ਨੇ, ਉਹ ਵੀ 1-1.5 ਸਾਲ ਦੇ ਵਿੱਚ ਹੋਰ ਜਿਹੜੇ ਨਵੇਂ ਬਣਨੇ ਆ ਉਹ ਵੀ ਬਣ ਕੇ ਲੋਕਾਂ ਦੇ ਸਪੁਰਦ ਹੋਣਗੇ। ਪੰਜਾਬ ਦੇ ਵਿੱਚ ਇਹਨਾਂ ਪਿਛਲੀਆਂ ਰਵਾਇਤੀਆਂ ਨੇ ਗਲੀਆਂ ਤੇ ਨਾਲੀਆਂ ਦੇ ਸਿਸਟਮ ਦੇ ਵਿੱਚ ਉਲਝਾ ਕੇ ਰੱਖਿਆ।
ਹੂੰ
ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਚੰਗੀਆਂ ਖੇਡ ਗਰਾਊਂਡਾਂ ਦੇਵਾਂਗੇ, ਗਲੀਆਂ ਨਾਲੀਆਂ ਤੇ ਬਣਨੀਆਂ ਹੀ ਬਣਨੀਆਂ, ਛੱਪੜਾਂ ਦੀ ਸਫਾਈ ਕਰਾਵਾਂਗੇ ਤਾਂ ਜੋ ਜਿਹੜੀਆਂ ਮਾੜੀਆਂ ਬਿਮਾਰੀਆਂ ਫੈਲਦੀਆਂ, ਮਹਾਂਮਾਰੀਆਂ ਫੈਲਦੀਆਂ, ਡੇਂਗੂ ਵਰਗੀਆਂ ਬਿਮਾਰੀਆਂ, ਲੋਕਾਂ ਨੂੰ ਜਿਹੜੇ ਅਧਰੰਗ ਜਾਂ ਟੀਬੀ ਹੁੰਦੀ ਆ, ਇਹ ਕਿਤੇ ਨਾ ਕਿਤੇ ਸਾਡਾ ਜਿਹੜਾ ਵਾਤਾਵਰਨ ਗੰਦਲਾ ਹੁੰਦਾ ਉਹਦੇ ਕਰਕੇ ਹੁੰਦਾ। ਛੱਪੜਾਂ ਨੂੰ ਚੰਗੇ ਵਧੀਆ ਥਾਪਰ ਮਾਡਲ ਦੇ ਬਣਾਵਾਂਗੇ ਤਾਂ ਜੋ ਛੱਪੜਾਂ ਦੇ ਵਿੱਚ ਸਾਫ਼ ਸਫਾਈ ਰਵੇ ਤੇ ਕਿਸੇ ਤਰ੍ਹਾਂ ਦੀ ਬਿਮਾਰੀ ਜਿਹੜੀ ਆ ਉਹ ਸਾਡੇ ਕਿਸੇ ਵੀ ਭੈਣ ਭਰਾ ਨੂੰ ਨਾ ਲੱਗੇ, ਨਰੋਆ ਸਰੀਰ ਰਵੇ। ਤੇ ਨਾਲ ਤੁਸੀਂ ਵੇਖਦੇ ਰਹੇ ਜੇ ਜਦੋਂ ਜਦੋਂ ਵੀ ਸਰਕਾਰ ਚੇਂਜ ਹੁੰਦੀ ਰਹੀ ਆ, ਪੱਗਾਂ ਦੇ ਰੰਗ ਬਦਲਦੇ ਰਹੇ ਆ। ਜੇ ਕੋਈ 200-400 ਏਕੜ ਦਾ 5 ਸਾਲਾਂ 'ਚ ਕਬਜ਼ਾ ਛਡਾਉਣਾ ਤੇ ਨਾਲ ਡਬਲ 700-800 ਹਜ਼ਾਰ ਏਕੜ ਤੇ ਆਪਦੇ ਚਹੇਤਿਆਂ ਨੂੰ ਕਬਜ਼ਾ ਕਰਾ ਦੇਣਾ।
ਹੂੰ
ਮੰਤਰੀਆਂ ਨੇ ਕਬਜ਼ੇ ਕਰ ਲੈਣੇ, ਐਮਐਲਏ ਕਬਜ਼ੇ ਕਰ ਲੈਣੇ, ਆਪਦੇ ਚਹੇਤਿਆਂ ਨੂੰ ਕਬਜ਼ੇ ਕਰਾਉਣੇ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਲਗਭਗ 12,000 200-250 ਕਿੱਲਾ ਜਿਹੜਾ ਜ਼ਮੀਨ ਆ, 12,250 ਏਕੜ ਜ਼ਮੀਨ ਜਿਹੜੀ ਆ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੇ ਪਿਛਲੇ 1.75 ਸਾਲਾਂ ਦੇ ਵਿੱਚ ਛਡਾਈ ਗਈ ਆ। ਆਉਣ ਵਾਲੇ ਸਮੇਂ 'ਚ ਭਾਵੇਂ ਜਿੱਡਾ ਮਰਜ਼ੀ ਰਸੂਖਦਾਰ ਹੋਵੇ, ਲੀਡਰ ਹੋਵੇ, ਪੋਲੀਟੀਸ਼ੀਅਨ ਹੋਵੇ, ਭਾਵੇਂ ਕੋਈ ਇੰਡਸਟਰੀਅਲ ਹੋਵੇ, ਸਾਡੀ ਜਿੱਥੇ ਪੰਚਾਇਤ ਦੀ ਜ਼ਮੀਨ, ਸ਼ਾਮਲਾਟ ਦੀ, ਆਬਾਦੀ ਦੇ ਦੀ ਜ਼ਮੀਨ, ਉਹ ਸਾਰੀਆਂ ਤੇ ਕਬਜ਼ੇ ਲਵਾਂਗੇ, ਪੰਜਾਬ ਸਰਕਾਰ ਦੇ ਅੰਡਰ ਲੈ ਕੇ ਆਵਾਂਗੇ। ਲਗਭਗ ਜਿਹੜੀ ਜ਼ਮੀਨ ਅਸੀਂ ਛਡਾਈ ਆ, 3-3.5 ਹਜ਼ਾਰ ਕਰੋੜ ਰੁਪਏ ਦੀ ਕੋਸਟ ਦੀ ਜ਼ਮੀਨ ਆ, ਉਹਦੀ ਜੇ ਆਪਾਂ ਖਰੀਦ